ਦੌੜ ਹੋਈ ਇੱਥੇ ਲਾਡੋਵਾਲੀ ਰੋਡ ਤੇ।
ਇਹ ਭਾਜੀ, ਇੱਥੇ ਪੀਸੀਆਰ ਗੱਡੀ ਜਿਹੜੀ ਆ ਪਹਿਲਾਂ ਇੱਥੇ ਖੜੀ ਸੀ ਅਠਾਰਾਂ ਨੰਬਰ, ਉਹਨਾਂ ਨੇ ਸਾਨੂੰ ਕਾਲ ਕੀਤੀ ਥਾਣਾ ਨਵੀਂ ਬਾਰਾਦਰੀ। ਉੱਥੋਂ ਮੈਂ ਡਿਊਟੀ ਅਫਸਰ ਹਾਂ, ਏਐਸਆਈ ਕਰਨੈਲ ਸਿੰਘ ਮੇਰਾ ਨਾਮ ਆ। ਮੈਂ ਇੱਥੇ ਆਇਆ, ਮੌਕੇ ਤੇ ਆਣ ਕੇ ਦੇਖਿਆ ਕਿ ਇਹ ਇਕੱਲਾ ਹੀ ਸੀਗਾ ਤੇ ਇਹ ਕਹਿੰਦਾ ਵੀ ਉੱਥੇ ਅਣਪਛਾਤੇ ਬੰਦੇ ਨੇ ਮੇਰੇ ਤੇ ਹਮਲਾ ਕੀਤਾ, ਪਰ ਮੈਨੂੰ ਨਹੀਂ ਲੱਗਦਾ, ਹੁਣ ਇਹਨਾਂ ਦੇ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਇਹਨਾਂ ਦੀ ਗੱਲ ਕੀ ਆ। ਕੋਈ ਰਾਹ ਜਾਂਦੇ ਨੂੰ ਉੱਦਾਂ ਤਾਂ ਨਹੀਂ ਮਾਰਦਾ। ਉੱਥੇ ਜਾ ਕੇ ਪਤਾ ਲੱਗੂ। ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਕਰਦਾ, ਕੈਮਰੇ ਅਹ, ਜਿਹੜੀ ਸੀਸੀਟੀਵੀ ਟੀਵੀ ਜਿਹੜੇ ਕੈਮਰੇ ਉਹ ਸ- ਦੇਖੂੰਗਾ ਵੀ ਜੇ ਕੋਈ ਕਸੂਰਵਾਰ ਹੋਇਆ ਤਾਂ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਦੌੜ ਹੋਈ ਇੱਥੇ ਲਾਡੋਵਾਲੀ ਰੋਡ ਤੇ।
ਇਹ ਭਾਜੀ, ਇੱਥੇ ਪੀਸੀਆਰ ਗੱਡੀ ਜਿਹੜੀ ਆ ਪਹਿਲਾਂ ਇੱਥੇ ਖੜੀ ਸੀ ਅਠਾਰਾਂ ਨੰਬਰ, ਉਹਨਾਂ ਨੇ ਸਾਨੂੰ ਕਾਲ ਕੀਤੀ ਥਾਣਾ ਨਵੀਂ ਬਾਰਾਦਰੀ। ਉੱਥੋਂ ਮੈਂ ਡਿਊਟੀ ਅਫਸਰ ਹਾਂ, ਏਐਸਆਈ ਕਰਨੈਲ ਸਿੰਘ ਮੇਰਾ ਨਾਮ ਆ। ਮੈਂ ਇੱਥੇ ਆਇਆ, ਮੌਕੇ ਤੇ ਆਣ ਕੇ ਦੇਖਿਆ ਕਿ ਇਹ ਇਕੱਲਾ ਹੀ ਸੀਗਾ ਤੇ ਇਹ ਕਹਿੰਦਾ ਵੀ ਉੱਥੇ ਅਣਪਛਾਤੇ ਬੰਦੇ ਨੇ ਮੇਰੇ ਤੇ ਹਮਲਾ ਕੀਤਾ, ਪਰ ਮੈਨੂੰ ਨਹੀਂ ਲੱਗਦਾ, ਹੁਣ ਇਹਨਾਂ ਦੇ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਇਹਨਾਂ ਦੀ ਗੱਲ ਕੀ ਆ। ਕੋਈ ਰਾਹ ਜਾਂਦੇ ਨੂੰ ਉੱਦਾਂ ਤਾਂ ਨਹੀਂ ਮਾਰਦਾ। ਉੱਥੇ ਜਾ ਕੇ ਪਤਾ ਲੱਗੂ। ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਕਰਦਾ, ਕੈਮਰੇ ਅਹ, ਜਿਹੜੀ ਸੀਸੀਟੀਵੀ ਟੀਵੀ ਜਿਹੜੇ ਕੈਮਰੇ ਉਹ ਸ- ਦੇਖੂੰਗਾ ਵੀ ਜੇ ਕੋਈ ਕਸੂਰਵਾਰ ਹੋਇਆ ਤਾਂ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।